FATEHGARH SAHIB ਬਾਰ ਐਸੋਸੀਏਸ਼ਨ ਦੀਆਂ ਚੋਣਾਂ 'ਚ ਗਗਨਦੀਪ ਸਿੰਘ ਵਿਰਕ ਨੇ ਐਡਵੋਕੇਟ ਵਰਿੰਦਰ ਸਿੰਘ ਢਿੱਲੋਂ ਨੂੰ ਇੱਕ ਸੌ ਸਤਾਹਠ ਵੋਟਾਂ ਨਾਲ ਹਰਾ ਕੇ ਪ੍ਰਧਾਨ ਬਣੇ। ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਛੇ ਅਹੁਦੇ ਸਨ, ਜਿਨ੍ਹਾਂ 'ਚ ਪ੍ਰਧਾਨ, ਉਪ ਪ੍ਰਧਾਨ, ਸਕੱਤਰ, ਸੰਯੁਕਤ ਸਕੱਤਰ, ਖਜ਼ਾਨਚੀ ਅਤੇ ਲਾਇਬ੍ਰੇਰੀ ਇੰਚਾਰਜ ਦੇ ਅਹੁਦੇ ਸ਼ਾਮਿਲ ਸਨ। ਬਾਰ ਐਸੋਸੀਏਸ਼ਨ ਦੇ ਛੇ ਸੌ ਪੱਚੀ ਮੈਂਬਰਾਂ 'ਚੋਂ ਪੰਜ ਸੌ ਸਤਾਨਵੇਂ ਨੇ ਚੋਣ ਲਈ ਵੋਟ ਪਾਈ। ਰਿਟਰਨਿੰਗ ਅਫਸਰ ਐਡਵੋਕੇਟ ਨਿਰਮਲ ਸਿੰਘ ਕੁਮਾਰ ਨੇ ਦੱਸਿਆ ਕਿ VOTING ਸਵੇਰੇ ਦਸ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਹੋਈ ਹੈ। ਵੋਟਾਂ ਦੀ ਗਿਣਤੀ ਤੋਂ ਬਾਅਦ ਐਡਵੋਕੇਟ ਗਗਨਦੀਪ ਸਿੰਘ ਵਿਰਕ ਨੂੰ ਪ੍ਰਧਾਨ ਦੇ ਅਹੁਦੇ ਲਈ ਤਿੰਨ ਸੌ ਬਿਆਸੀ ਵੋਟਾਂ ਮਿਲੀਆਂ ਨੇ, ਜਦੋਂ ਕਿ ਉਹਨਾਂ ਦੇ ਵਿਰੋਧੀ ਉਮੀਦਵਾਰ ਐਡਵੋਕੇਟ ਵਰਿੰਦਰ ਸਿੰਘ ਢਿੱਲੋਂ ਨੂੰ ਦੋ ਸੌ ਪੰਦਰਾਂ ਵੋਟਾਂ ਮਿਲੀਆਂ ਨੇ। ਇਸੇ ਤਰ੍ਹਾਂ ਉਪ ਪ੍ਰਧਾਨ ਦੇ ਅਹੁਦੇ ਲਈ ਐਡਵੋਕੇਟ ਅਜੀਤ ਪਾਲ ਸਿੰਘ ਨੂੰ ਤਿੰਨ ਸੌ ਸਤਾਰਾਂ ਵੋਟਾਂ ਮਿਲੀਆਂ ਨੇ, ਜਦੋਂ ਕਿ ਉਹਨਾਂ ਦੇ ਵਿਰੋਧੀ ਉਮੀਦਵਾਰ ਐਡਵੋਕੇਟ ਅਰੁਣਵੀਰ ਨੂੰ ਦੋ ਸੌ ਇਕਿਆਸੀ ਵੋਟਾਂ ਮਿਲੀਆਂ ਨੇ। ਸਕੱਤਰ ਦੇ ਅਹੁਦੇ ਲਈ ਐਡਵੋਕੇਟ ਹਰਜੀਤ ਸਿੰਘ ਨੂੰ ਤਿੰਨ ਸੌ ਸੱਠ ਵੋਟਾਂ ਮਿਲੀਆਂ ਨੇ, ਜਦੋਂ ਕਿ ਉਹਨਾਂ ਦੇ ਵਿਰੋਧੀ ਉਮੀਦਵਾਰ ਐਡਵੋਕੇਟ ਭਰਪੂਰ ਸਿੰਘ ਨੂੰ ਦੋ ਸੌ ਛੱਤੀ ਵੋਟਾਂ ਮਿਲੀਆਂ ਨੇ। ਜੁਆਇੰਟ ਸੈਕਟਰੀ ਦੇ ਅਹੁਦੇ ਲਈ ਐਡਵੋਕੇਟ ਅਮਨਦੀਪ ਸਿੰਘ ਚੀਮਾ ਨੂੰ ਤਿੰਨ ਸੌ ਅਠਾਹਠ ਵੋਟਾਂ ਮਿਲੀਆਂ ਨੇ, ਜਦੋਂ ਕਿ ਉਹਨਾਂ ਦੇ ਵਿਰੋਧੀ ਉਮੀਦਵਾਰ ਐਡਵੋਕੇਟ ਗੌਰਵ ਰਬਾੜ ਨੂੰ ਦੋ ਸੌ ਤੀਹ ਵੋਟਾਂ ਮਿਲੀਆਂ ਨੇ। ਖਜ਼ਾਨਚੀ ਦੇ ਅਹੁਦੇ ਲਈ ਐਡਵੋਕੇਟ ਗੁਰਸੇਵਕ ਸਿੰਘ ਨੂੰ ਚਾਰ ਸੌ ਬਾਰਾਂ ਵੋਟਾਂ ਮਿਲੀਆਂ ਨੇ, ਜਦੋਂ ਕਿ ਉਹਨਾਂ ਦੇ ਵਿਰੋਧੀ ਉਮੀਦਵਾਰ ਐਡਵੋਕੇਟ ਸੁਖਜੀਤ ਸਿੰਘ ਨੂੰ ਇੱਕ ਸੌ ਪਚਾਸੀ ਵੋਟਾਂ ਮਿਲੀਆਂ ਨੇ। ਉਹਨਾਂ ਦੱਸਿਆ ਕਿ ਲਾਇਬ੍ਰੇਰੀ ਇੰਚਾਰਜ ਦੇ ਅਹੁਦੇ ਲਈ ਐਡਵੋਕੇਟ ਲਵਪ੍ਰੀਤ ਸਿੰਘ ਨੂੰ ਤਿੰਨ ਸੌ ਚਾਰ ਵੋਟਾਂ ਮਿਲੀਆਂ ਨੇ, ਜਦੋਂ ਕਿ ਉਹਨਾਂ ਦੇ ਐਡਵੋਕੇਟ ਰਵੀ ਤਮਾਨਾ ਨੂੰ ਦੋ ਸੌ ਛਿਆਸੀ ਵੋਟਾਂ ਮਿਲੀਆਂ ਨੇ।
ਦੀ ਚੋਣ ਹੋਈ ਹੈ, ਉਸ ਦੇ ਵਿੱਚ ਪ੍ਰੈਜ਼ੀਡੈਂਟ ਸਰਦਾਰ ਗਗਨਦੀਪ ਵਿਰਕ ਨੂੰ ਤਿੰਨ ਸੌ ਬਿਆਸੀ ਵੋਟਾਂ ਮਿਲੀਆਂ, ਵਰਿੰਦਰ ਸਿੰਘ ਢਿੱਲੋਂ ਦੋ ਸੌ ਪੰਦਰਾਂ ਤੇ ਗਗਨਦੀਪ ਸਿੰਘ ਵਿਰਕ ਨੂੰ ਜੇਤੂ ਕਰਾਰ ਦਿੱਤਾ ਗਿਆ ਹੈ। ਵਾਈਸ ਪ੍ਰੈਜ਼ੀਡੈਂਟ ਲਈ ਸਰਦਾਰ ਅਜੀਤਪਾਲ ਸਿੰਘ ਤਿੰਨ ਸੌ ਸਤਾਰਾਂ ਵੋਟਾਂ, ਅਰਨਵੀਰ ਸਿੰਘ ਸੀਰਾ ਦੋ ਸੌ ਇਕਿਆਸੀ, ਅਜੀਤਪਾਲ ਸਿੰਘ ਵਾਈਸ ਪ੍ਰੈਜ਼ੀਡੈਂਟ ਡਿਕਲੇਅਰ ਕਰੇ ਗਏ ਹੈ। ਸੈਕਟਰੀ ਲਈ ਭਰਪੂਰ ਸਿੰਘ ਧਾਲੀਵਾਲ ਨੂੰ ਦੋ ਸੌ ਛੱਤੀ, ਦੋ ਸੌ ਛੱਤੀ ਵੋਟਾਂ ਤੇ ਹਰਜੀਤ ਸਿੰਘ ਭਲਮਾਜਰਾ ਤਿੰਨ ਸੌ ਸੱਠ ਵੋਟਾਂ। Harjeet Singh Bhalmajra has been elected as secretary. Joint secretary ਲਈ ਅਮਨਦੀਪ ਸਿੰਘ ਚੀਮਾ ਨੂੰ ਤਿੰਨ ਸੌ ਅਠਾਹਠ ਵੋਟਾਂ ਮਿਲੀਆਂ ਤੇ ਗੌਰਵ ਰੱਬੜ ਨੂੰ ਦੋ ਸੌ ਤੀਹ ਵੋਟਾਂ ਮਿਲੀਆਂ। ਅਮਨਦੀਪ ਸਿੰਘ ਜੀਤ ਸਿੰਘ ਚੀਮਾ ਜੁਆਇੰਟ ਸੈਕਟਰੀ ਡਿਕਲੇਅਰ ਗਿਆ ਗਿਆ। ਕੈਸ਼ੀਅਰ ਲਈ ਸਰਦਾਰ ਗੁਰਸੇਵਕ ਸਿੰਘ ਚਾਰ ਸੌ ਵੋਟਾਂ, ਚਾਰ ਸੌ ਬਾਰਾਂ ਵੋਟਾਂ ਦਿੱਤੀਆਂ ਤੇ ਸਰਦਾਰ ਸੁਖਜੀਤ ਸਿੰਘ ਨੇ ਇੱਕ ਸੌ ਪਚਾਸੀ ਵੋਟਾਂ ਦਿੱਤੀਆਂ। ਇਹਦੇ ਵਿੱਚ ਗੁਰਸੇਵਕ ਸਿੰਘ ਜਿਹੜੇ ਹੈ ਕੈਸ਼ੀਅਰ ਦੇ ਇਲੈਕਟ ਕੀਤੇ ਗਏ ਹੈ। ਲਾਇਬ੍ਰੇਰੀਅਨ ਸਰਦਾਰ ਲਵਪ੍ਰੀਤ ਸਿੰਘ ਤਿੰਨ ਸੌ ਚਾਰ ਵੋਟਾਂ ਤੇ ਰਵੀ ਟਾਮਨਾ ਦੋ ਸੌ ਛਿਆਸੀ। ਲਵਪ੍ਰੀਤ ਸਿੰਘ ਤਿੰਨ ਸੌ ਚਾਰ ਵੋਟਾਂ ਨਾਲ ਜੇਤੂ ਰਹੇ ਆ। ਅੱਜ ਦੀ ਇਲੈਕਸ਼ਨ ਜਿਹੜੀ ਹੈ, ਬੜੀ ਮੈਂ ਜਿਹੜੇ ਸਾਰੇ ਬਾਰ ਮੈਂਬਰ ਦੀ ਕੋਆਪਰੇਸ਼ਨ ਨਾਲ ਬੜੀ ਪੀਸਫੁਲ ਹੋਈ ਹੈ, ਸਭ ਨੇ ਬੜੀ ਕੋਆਪਰੇਸ਼ਨ ਦਿੱਤੀ ਹੈ।
ਕਿ ਕਿੰਨੀਆਂ ਵੋਟਾਂ ਸੀਗੀਆਂ ਜੀ ਤੇ ਕਿੰਨੇ ਮੈਂਬਰਾਂ ਨੇ ਵੋਟ ਪਾਈ ਹੈ?
ਛੇ ਸੌ ਦੋ ਵੋਟਾਂ, ਛੇ ਸੌ ਪੱਚੀ ਵੋਟਾਂ ਸੀ ਜੀ ਕੁੱਲ, ਛੇ ਸੌ ਪੱਚੀ ਵੋਟਾਂ ਸੀ, ਜਿਹਦੇ ਵਿੱਚੋਂ ਛੇ ਸੌ ਦੋ ਵੋਟਾਂ ਪੋਲ ਹੋਈਆਂ ਜੀ।
ਕਿੰਨੀਆਂ ਕਿੰਨੀਆਂ? ਕਿੰਨੀਆਂ ਵੋਟਾਂ ਪਈਆਂ? ਕਾਰਜਕਾਰਨੀ ਦੇ ਮੈਂਬਰਾਂ ਦਾ ਕੀ ਹੋਊਗਾ ਜੀ?
ਕਾਰਜਕਾਰੀ ਮੈਂਬਰਾਂ ਦੇ ਕੱਲ੍ਹ ਨੂੰ ਅਸੀਂ ਡਰਾਫਟ ਲੋਟ ਕੱਢਾਂਗੇ ਤੇ ਉਹਦੇ ਮੁਤਾਬਕ ਬਣਾਉਣਾ, ਕਿਉਂਕਿ ਪੰਦਰਾਂ ਮੈਂਬਰਾਂ ਨੇ ਅਪਲਾਈ ਕਰਿਆ, ਸਾਡੇ ਕੋਲ ਪੋਸਟਾਂ ਦਸ ਹੈ, ਦਸ ਪੋਸਟਾਂ, ਉਹ ਡਰਾਫਟ ਲੋਟਸ ਨਾਲ।
ਤੇ ਕੋਈ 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 ਸਰ ਰੱਦ ਵੀ ਹੋਈਆਂ ਵੋਟਾਂ? ਹਾਂਜੀ ਹਾਂਜੀ, ਰੱਦ ਵੀ ਹੋਈ।
ਹਾਂਜੀ, ਇਹਦੇ ਵਿੱਚ ਦੋ ਚਾਰ ਵੋਟਾਂ ਕੈਂਸਲ ਵੀ ਹੋਈਆਂ, ਜਿਨ੍ਹਾਂ ਨੇ ਡਬਲ ਡਬਲ ਵੋਟਾਂ ਪਾਈਆਂ ਹੁੰਦੀਆਂ।
ਦੋ ਕੁ ਚਾਰ?
ਚਾਰ ਵੋਟਾਂ ਕੈਂਸਲ ਹੋਈਆਂ ਉਹਦੇ ਵਿੱਚੋਂ।